ਹਾਂਜੀ, welcome ਆ ਵੀਰੇ ਨਵੀਂ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਦਾ। ਜਿਹੜੇ ਭਰਾ ਦੇਖ ਰਹੇ ਨੇ, ਠੀਕ ਠਾਕ ਹੋਵੋਗੇ ਸਾਰੇ। ਤੇ ਬਿਨਾਂ ਟਾਈਮ ਦੇਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ ਗੱਲ। ਤੇ ਜਿਵੇਂ ਆਪਾਂ ਨੂੰ ਪਤਾ, ਅੱਜ ਦੇ ਸਮੇਂ ਦੇ ਵਿੱਚ ਨਾ ਬਹੁਤ ਜ਼ਿਆਦਾ ਬਿਮਾਰੀਆਂ, ਨਵੀਆਂ ਤੋਂ ਨਵੀਆਂ ਬਿਮਾਰੀਆਂ ਜਿਹੜੀਆਂ ਨੇ ਪੈਦਾ ਹੋ ਰਹੀਆਂ ਨੇਗੀਆਂ ਨਾ। ਤੇ ਉਹ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਜਿਹਨਾਂ ਦਾ ਆਪਾਂ ਅੱਜ ਤੋਂ ਪਿਛਲੇ ਸਮੇਂ ਦੇ ਵਿੱਚ ਨਾਮ ਵੀ ਨਹੀਂ ਸੁਣਿਆ ਸੀਗਾ। ਤੇ ਚਲੋ ਨਾਲ ਨਾਲ ਉਹਨਾਂ ਦੇ ਹੱਲ ਵੀ ਹੋਈ ਜਾ ਰਹੇ ਨੇਗੇ ਨਾ, ਚਲੋ ਉਹ ਅਲੱਗ ਚੀਜ਼ ਹੈਗੀ। ਤੇ ਇੱਥੇ ਆਪਾਂ ਗੱਲ ਕਰਨੀ ਹੈਗੀ ਹੋਸਪਿਟਲਾਂ ਦੇ ਨਾਲ ਰਿਲੇਟਡ, ਚਾਹੇ ਉਹ ਕੋਈ ਇੱਥੇ ਆਪਾਂ ਕਿਸੇ ਗੌਰਮੈਂਟ ਹੋਸਪਿਟਲ ਨੂੰ ਕਲੇਮ ਨਹੀਂ ਕਰ ਰਹੇ, ਨਾ ਹੀ ਆਪਾਂ ਕਿਸੇ ਪ੍ਰਾਈਵੇਟ ਹੋਸਪਿਟਲ ਨੂੰ ਕਲੇਮ ਕਰ ਰਹੇ ਹਾਂ। ਦੋਨਾਂ ਦੇ ਵਿੱਚ ਸੇਮ ਹੀ ਤਕਰੀਬਨ ਪ੍ਰੋਸੈਸ ਹੈਗਾ। ਵੀ ਦੇਖੋ, ਜਦੋਂ ਆਪਾਂ ਕੋਈ ਐਵੇਂ ਦਾ ਤਾਂ ਹੋਣਾ ਨਹੀਂ ਨਾ ਕੋਈ ਘਰ ਵੀ ਜਿਹੜਾ ਕਦੇ ਹੋਸਪਿਟਲ 'ਚ ਨਾ ਗਿਆ ਹੋਵੇ, ਜਾਂ ਕਿਸੇ ਨੂੰ ਬਲੱਡ ਦੀ ਲੋੜ ਨਾ ਪਈ ਹੋਵੇ, ਕਿਸੇ ਐਕਸੀਡੈਂਟ ਦੇ ਕਾਰਨ ਸੱਟ ਜ਼ਿਆਦਾ ਵੱਜ ਗਈ, ਬਲੱਡ ਨਿਕਲ ਗਿਆ ਜ਼ਿਆਦਾ, ਤਾਂ ਵੀ ਬਲੱਡ ਨੂੰ ਚੜ੍ਹਾਉਣਾ ਪੈਂਦਾ ਹੈਗਾ, ਹੈ ਨਾ। ਜਾਂ ਕੋਈ ਲੇਡੀਜ਼ ਪ੍ਰੈਗਨੈਂਟ ਆ ਗਈ, ਜਾਂ ਉਹਦੇ ਵਿੱਚ ਬਲੱਡ ਦੀ ਘਾਟ ਆ ਗਈ, ਜਾਂ ਕੋਈ ਵੀ ਹੋ ਸਕਦਾ ਇਸ਼ੂ, ਹੈ ਨਾ। ਵੀ ਮਤਲਬ ਹੋਸਪਿਟਲ ਦੇ ਵਿੱਚ ਆਪਣਾ ਪੇਸ਼ੈਂਟ ਪਿਆ ਹੈਗਾ, ਆਪਣਾ ਭੈਣ ਭਰਾ, ਰਿਸ਼ਤੇਦਾਰ, ਦੋਸਤ ਕੋਈ ਵੀ ਹੋ ਸਕਦਾ ਨਾ। ਤੇ ਕਈ ਵਾਰੀ ਕੀ ਕੰਡੀਸ਼ਨ ਆ ਜਾਂਦੀ ਹੈ ਵੀ ਖੂਨ ਘੱਟ ਆ ਜਾਂ ਖੂਨ ਵੱਧ ਨਹੀਂ ਰਿਹਾ ਹੈਗਾ ਜਾਂ ਖੂਨ ਐਕਸਚੇਂਜ ਕਰਨਾ ਹੈਗਾ, ਉੱਥੇ ਨਾ ਬਲੱਡ ਦੀ ਲੋੜ ਪੈਂਦੀ ਆ ਵੀ ਮਤਲਬ ਖੂਨ ਲੈ ਕੇ ਆਓ ਇੱਕ ਬੋਤਲ ਜਾਂ ਦੋ ਬੋਤਲ, ਜਿੰਨਾ ਵੀ ਚੱਲ ਆਪਾਂ ਨੂੰ ਡਾਕਟਰ ਕਹਿੰਦੇ ਨੇਗੇ। ਚਲੋ ਡਾਕਟਰਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ, ਉਹਨਾਂ ਨੇ ਤਾਂ ਨਾ ਜੋ ਆਪਾਂ ਨੂੰ ਕਹਿਣਾ ਆਪਾਂ ਨੂੰ ਉਹ ਕਰਨਾ ਹੀ ਪੈਣਾ ਗਾ। ਤੇ ਆਪਾਂ ਸ਼ੁਰੂ ਕਰ ਦਿਆਂਗੇ ਬਲੱਡ ਕੈਂਪਾਂ ਤੋਂ, ਵੀ ਜਿਹੜੇ ਪਿੰਡਾਂ 'ਚ, ਸ਼ਹਿਰਾਂ 'ਚ, ਗੁਰੂ ਘਰਾਂ ਦੇ ਵਿੱਚ, ਧਰਮਸ਼ਾਲਾਵਾਂ ਦੇ ਵਿੱਚ ਡਾਕਟਰ ਆਉਂਦੇ ਨੇ, ਡਾਕਟਰਾਂ ਦੀਆਂ ਟੀਮਾਂ ਆਉਂਦੀਆਂ ਨੇਗੀਆਂ, ਹੈ ਨਾ। ਤੇ ਉਹ ਖੂਨਦਾਨ ਕੈਂਪ ਲਾ ਕੇ ਜਾਂਦੇ ਨੇ। ਤੇ ਆਪਣੇ ਨੌਜਵਾਨ ਨੇ ਉਹਦੇ ਵਿੱਚ, ਮੈਂ ਵੀ ਇੱਕ ਵਾਰੀ ਖੂਨਦਾਨ ਕਢਵਾਇਆ, ਆਪਾਂ ਦਾਨ ਨਹੀਂ ਕਹਿ ਸਕਦੇ, ਹੈ ਨਾ, ਕਿਉਂਕਿ ਦਾਨ ਦੀ ਗੱਲ ਅੱਗੇ ਤੁਹਾਨੂੰ ਸਮਝਾਉਂਦੇ ਹੈਗੇ। ਆਪਾਂ ਬਲੱਡ ਡੋਨੇਟ ਕੀਤਾ ਇੱਕ ਵਾਰੀ, ਤੇ ਹੋਰ ਵੀ ਬਹੁਤ ਭਰਾ ਕਰਦੇ ਨੇਗੇ ਨਾ, ਆਪਾਂ ਦੇਖਦੇ ਹਾਂ ਵੀਡੀਓ ਦੇ ਵਿੱਚ। ਚਲੋ ਕਰਨਾ ਚਾਹੀਦਾ, ਚੰਗੀ ਗੱਲ ਹੈਗੀ ਹੈ ਨਾ ਇਹ। ਤੇ ਦੇਖੋ, ਆਪਣੇ ਕੋਲੇ ਆਉਂਦੇ ਨੇ ਉਹ, ਆਪਾਂ ਤੋਂ ਫ੍ਰੀ ਦੇ ਵਿੱਚ ਬਲੱਡ ਲੈ ਕੇ ਜਾਂਦੇ ਨੇ। ਆਪਾਂ ਨੂੰ ਕਿਹੜਾ ਕੋਈ ਪੈਸੇ ਦਿੰਦੇ ਨੇ ਆਪਾਂ ਨੂੰ ਉਹ, ਨਾ ਆਪਾਂ ਉਹਨਾਂ ਤੋਂ ਪੈਸੇ ਲੈਂਦੇ ਹੈਗੇ। ਆਪਾਂ ਤਾਂ ਸਿਰਫ ਇੱਕ ਦਾਨ ਦੇ ਤੌਰ 'ਤੇ ਜਾਂਦੇ ਹੁੰਦੇ ਹਾਂ ਸਾਰੇ ਭਰਾ, ਵੀ ਚੱਲ ਆਪਾਂ ਬਲੱਡ ਡੋਨੇਟ ਕਰ ਦਿਆਂਗੇ। ਦੇਖੋ, ਉਰੋਂ ਆਪਾਂ ਨੂੰ ਕੀ ਕਰਦੇ, ਇੱਕ ਕੇਲਾ ਜਿਹਾ ਦੇ ਕੇ ਜਾਂ ਇੱਕ ਸੇਬ ਜਿਹਾ ਦੇ ਕੇ ਘਰ ਨੂੰ ਤੋਰ ਦਿੰਦੇ ਨੇਗੇ ਵੀ ਜਾਓ ਜੀ। ਮੈਨੂੰ ਐਂ ਦੱਸੋ ਵੀਰੇ, ਜਦੋਂ ਆਪਣਾ ਪੇਸ਼ੈਂਟ ਹੋਸਪਿਟਲ ਦੇ ਵਿੱਚ ਪਿਆ ਹੁੰਦਾ ਹੈ, ਕਿ ਆਪਾਂ ਨੂੰ ਜਦੋਂ ਆਪਾਂ ਬਲੱਡ ਫ੍ਰੀ 'ਚ ਦੇ ਰਹੇ ਹਾਂ, ਫ੍ਰੀ ਦੇ ਵਿੱਚ ਦਾਨ ਕਰ ਰਹੇ ਹੈਗੇ, ਆਪਾਂ ਕੋਈ ਪੈਸਾ ਵਸੂਲ ਨਹੀਂ ਕਰਦੇ ਹੈਗੇ, ਤੇ ਜਦੋਂ ਆਪਾਂ ਨੂੰ ਉਸੇ ਬਲੱਡ ਦੀ ਲੋੜ ਪੈਂਦੀ ਹੈ, ਆਪਾਂ ਨੂੰ ਆਪਣੇ ਭੈਣ ਭਰਾ, ਮਾਂ ਬਾਪ, ਰਿਸ਼ਤੇਦਾਰ, ਦੋਸਤ, ਕਿਸੇ ਨੂੰ ਵੀ ਲੋੜ ਪੈਂਦੀ ਹੈ, ਫਿਰ ਉਹ ਬੋਤਲਾਂ ਨੇ ਜਿਹੜੀਆਂ 200 ਗ੍ਰਾਮ ਦੀ, ਜਿੰਨਾ ਵੀ ਉਹਨਾਂ ਦਾ weight ਹੁੰਦਾ, ਫਿਰ ਉਹ ਪੈਸਿਆਂ 'ਚ ਕਿਉਂ ਵਿਕਦੇ ਨੇ ਵੀਰੇ?
ਦੱਸੋ ਮੈਨੂੰ। ਇੱਕ ਪਾਸੇ ਤਾਂ ਆਪਾਂ ਦਾਨ ਕਰਕੇ ਆਏ ਹੈਗੇ ਅਤੇ ਦੂਜੇ ਪਾਸੇ ਜਦੋਂ ਆਪਾਂ ਨੂੰ ਉਸੇ ਬਲੱਡ ਦੀ ਲੋੜ ਹੈਗੀ, ਆਪਾਂ ਨੂੰ ਕਿਸੇ ਨੂੰ ਵੀ ਲੋੜ ਹੈਗੀ, ਫਿਰ ਉਹ ਪੈਸਿਆਂ ਦੇ ਵਿੱਚ ਮਿਲਦੇ ਨੇਗੇ। ਪੈਸੇ ਤੋਂ ਬਿਨਾਂ ਬਲੱਡ ਨਹੀਂ ਦਿੰਦੇ ਹੈਗੇ ਉਹ। ਅਤੇ ਜਿਹੜਾ ਰੱਖ ਰਖਾਅ ਦਾ ਖਰਚਾ ਉਹ ਹੋਸਪਿਟਲ ਕਰਦਾ, ਗੌਰਮੈਂਟ ਕਰਦੀ ਉਹਦੇ ਉੱਤੇ, ਜਿਹੜਾ ਸਾਂਭ ਸੰਭਾਲ ਹੁੰਦੀ ਹੈ ਗੌਰਮੈਂਟ ਕਰਦੀ ਉਹਦੇ ਉੱਤੇ। ਅਤੇ ਫਿਰ ਪੈਸੇ ਕਿਉਂ ਲੈਂਦੇ ਨੇ ਬਈ ਆਪਾਂ ਤੋਂ ਉਹ? ਜਦ ਆਪਾਂ ਫ੍ਰੀ 'ਚ ਡੋਨੇਟ ਕਰਕੇ ਆ ਗਏ ਅਤੇ ਜਦੋਂ ਆਪਾਂ ਨੂੰ ਲੋੜ ਆ ਫਿਰ ਕਹਿੰਦੇ ਤੁਸੀਂ ਪੈਸੇ ਦਿਓ ਜੀ। ਮੈਨੂੰ ਦੱਸੋ ਵੀਰੇ, ਕਿੱਥੋਂ ਦਾ ਅਸੂਲ ਹੈਗਾ ਇਹ ਸਾਰਾ? ਜਿਹੜੇ ਭਰਾ ਸਹਿਮਤ ਨੇ, ਜ਼ਰੂਰ ਸ਼ੇਅਰ ਕਰਨੀ ਵੀਡੀਓ ਵੀਰੇ ਸਾਰਿਆਂ ਨੇ, ਕਿਉਂਕਿ ਪਰਮਾਤਮਾ ਦਾ ਕੋਈ ਪਤਾ ਨਹੀਂ ਕਦੋਂ ਕਿਹਨੂੰ ਕਿੱਥੇ ਲੋੜ ਕਿਸ ਚੀਜ਼ ਦੀ ਪੈ ਜੇ। ਪਰ ਆਪਾਂ ਪਰਮਾਤਮਾ ਅੱਗੇ ਦੁਆ ਇਹ ਕਰਦੇ ਹਾਂ ਵੀ ਕੋਈ ਵੀ ਭਰਾ ਹੋਸਪਿਟਲ ਤੱਕ ਨਾ ਹੀ ਪਹੁੰਚੇ ਤਾਂ ਬਹੁਤ ਹੀ ਚੰਗੀ ਗੱਲ ਹੈਗੀ। ਪਰ ਮੇਰਾ ਸਿਰਫ ਮੋਟਿਵ ਵੀਡੀਓ ਤੋਂ ਬਣਾਉਣ ਦਾ ਇਹੀ ਹੈ ਵੀ ਜਦੋਂ ਆਪਾਂ ਬਲੱਡ ਫ੍ਰੀ ਦੇ ਵਿੱਚ ਡੋਨੇਟ ਕਰਦੇ ਹੈਗੇ ਅਤੇ ਜਦੋਂ ਆਪਾਂ ਨੂੰ ਲੋੜ ਹੁੰਦੀ ਹੈ, ਇੱਥੋਂ ਫ੍ਰੀ 'ਚ ਇਕੱਠਾ ਕਰਕੇ ਲੈ ਗਏ ਅਤੇ ਪੈਸਿਆਂ ਦੇ ਵੇਚਦੇ, ਤਾਂ ਫਿਰ ਇੱਕ ਦੁਕਾਨਦਾਰੀ ਹੋ ਗਈ ਨਾ ਵੀ ਇੱਥੋਂ ਫ੍ਰੀ 'ਚ ਇਕੱਠੇ ਕਰਕੇ ਲੈ ਜਾਓ। ਜਿਵੇਂ ਹੁਣ ਪਰਾਲੀ ਦਾ ਗੱਠਾਂ ਬਣਦੀਆਂ ਨੇਗੀਆਂ, ਫ੍ਰੀ 'ਚ ਇਕੱਠੇ ਕਰ ਲਓ ਅਤੇ ਜਦੋਂ ਆਪਾਂ ਨੂੰ ਲੋੜ ਆ ਫਿਰ ਪੈਸੇ ਨਹੀਂ ਦਿਓ। ਇਹ ਤਾਂ ਕੋਈ ਗੱਲ ਨਹੀਂ ਨਾ ਬਣੀ ਹੈਗੀ। ਵੀਡੀਓ ਸ਼ੇਅਰ ਜ਼ਰੂਰ ਕਰੋ ਵੀਰੇ, ਤਾਂ ਕਿ ਜੋ ਡਾਕਟਰ ਨੇ ਜਾਂ ਹੋਸਪਿਟਲ ਉਹਨਾਂ ਦੇ ਅੱਖਾਂ ਖੁੱਲ੍ਹ ਸਕਣ। ਅਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ ਵੀਰੇ, ਕਿਉਂਕਿ ਜੋ ਚੀਜ਼ ਆਪਾਂ ਫ੍ਰੀ ਦੇ ਵਿੱਚ ਆਪਣੇ ਸਰੀਰ ਦਾ ਬਹੁਤ ਅਹਿਮ ਹਿੱਸਾ, ਕਿਉਂਕਿ ਬਲੱਡ ਹੋਰ ਕਿਸੇ ਦੀ ਲੱਤ ਕੱਟ ਜੇ, ਬਾਂਹ ਕੱਟ ਜੇ, ਕੋਈ ਸਰੀਰ ਦਾ ਅੰਗ ਕੱਟ ਜੇ, ਉਹਦੇ ਨਾਲ ਬੰਦਾ ਜਿਉਂਦਾ ਰਹਿ ਸਕਦਾ। ਪਰ ਜੇ ਬੰਦੇ ਦੇ ਵਿੱਚ ਬਲੱਡ ਨਹੀਂ ਨਾ ਹੈਗਾ, ਖੂਨ ਨਹੀਂ ਹੈਗਾ, ਤਾਂ ਉਹ ਖਤਮ ਆ, ਕੁਛ ਨਹੀਂ ਹੈਗਾ। ਖੂਨ ਦੇ ਬਿਨਾਂ ਬੰਦਾ ਨਹੀਂ ਰਹਿ ਸਕਦਾ ਹੈਗਾ। ਅਤੇ ਵੀਰੇ ਫੇਰ ਇੱਕ ਵਾਰ ਦੁਬਾਰਾ ਰਿਪੀਟ ਕਰਦਾ, ਆਪਣੀ ਫ੍ਰੀ ਦੇ ਵਿੱਚ ਦਾਨ ਕੀਤੀ ਹੋਈ ਚੀਜ਼ ਨੂੰ ਆਪਾਂ ਨੂੰ ਪੈਸਿਆਂ ਦੇ ਵਿੱਚ ਲੈਣੀ ਪੈਂਦੀ ਹੈ। ਇਹ ਸਹੀ ਹੈ ਜਾਂ ਗਲਤ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ। Thank you.